ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਦਰੋਂ ਦੇ ਮਹੀਨੇ ਦੇ ਸੰਬੰਧ ਵਿੱਚ ਜੋ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਸ਼ਬਦ ਉਚਾਰਨ ਕੀਤਾ ਹੋਇਆ ਹੈ, ਬਾਰਾਂ ਮਾਹ ਦੀ ਬਾਣੀ ਅੰਦਰ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਇੱਕ ਸੌ ਤੇਤੀ ਤੇ ਸੁਭਾਇਮਾਨ ਹਨ। ਸੋ ਹਜੂਰ ਦਾ ਜੋ ਪਵਿੱਤਰ ਉਪਦੇਸ਼ ਹੈ, ਸਾਨੂੰ ਕੀ ਉਪਦੇਸ਼ ਦਿੰਦੇ ਨੇ ਇਸ ਮਹੀਨੇ ਦੇ ਬਾਬਤ? ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ, ਹੱਥ ਮਰੋੜੈ ਤਨ ਕਪੇ ਸਿਆਹੂ ਹੋਆ ਸੇਤ। ਜਿਹਾ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਸੋ ਇਹ ਭਾਦਰੋਂ ਦੇ ਮਹੀਨੇ ਦੀ ਜਿਤਨੀ ਕੁ ਸੁਮੱਤ ਗੁਰੂ ਸਾਹਿਬ ਜੀ ਨੇ ਬਖਸ਼ੀ ਹੈ, ਆਪਾਂ ਕਥਾ ਕਰਨੀ ਹੈ, ਆਪ ਜੀ ਨੂੰ ਅਰਥ ਵਿਚਾਰ ਸੁਣਾਉਣੇ ਹਨ। ਸੋ ਸਾਰ ਹੈ ਕਿ ਭਾਦੋਏ ਦੋ ਭਾਵਾਂ ਦਾ ਮਹੀਨਾ ਅਤੇ ਦੋ ਭਾਵਾਂ ਦੁਬਿਧਾ ਵਿੱਚ ਰਹਿਣਾ ਹੀ ਨਰਕ ਹੈ। ਭਾਦੋਏ ਦੇ ਮਹੀਨੇ ਬੱਦਲ ਚੜ੍ਹ ਕੇ ਆਉਂਦੇ ਨੇ, ਪਰ ਦੇਖਦੇ ਦੇਖਦੇ ਹੀ ਦੇਖਦੇ ਛਾਈ ਮਾਈ ਹੋ ਜਾਂਦੇ ਆ। ਇਹ ਮੌਸਮ ਨਿਚਲਾ ਜਿਹਾ ਏ, ਭਰਮ ਵਿੱਚ ਰੱਖਣ ਵਾਲਾ ਹੁੰਦਾ ਏ, ਵੱਟ ਤੋਂ ਘਬਰਾ ਪੈਦਾ ਕਰਦਾ ਏ, ਕਾਪੜ ਤਨ ਨਹੀਂ ਸੁਖਾਂਦਾ, ਭੜਕੀ ਲੱਗੀ ਰਹਿੰਦੀ ਹੈ, ਮੁੜਕਾ ਚੋਂਦਾ ਰਹਿੰਦਾ ਹੈ। ਜੇ ਕੋਈ ਗਰਮੀ ਦੂਰ ਕਰਨ ਦਾ ਉਪਚਾਰ ਕਰੀਏ, ਉਪਾਅ ਕਰੀਏ, ਤਾਂ ਵੀ ਕੰਮ ਨਹੀਂ ਆਉਂਦਾ। ਜਿੱਥੇ ਰਤਾ ਕੁ ਸੁਖਾਵੀਂ ਥਾਂ ਦੇਖੀਦੀ ਹੈ, ਉੱਥੇ ਭੱਜ ਕੇ ਜਾਈਦਾ ਹੈ। ਉਂਝ ਇਹ ਮਹਿਸੂਸ ਹੁੰਦਾ ਏ ਨਰਕ ਵਿੱਚ ਹੀ ਪੈ ਗਏ ਹਾਂ। ਸੇ ਭਾ ਭਾਦੋਏ ਮਹੀਨੇ ਦੀ ਉਦਾਹਰਣ ਦੇ ਕੇ ਸਮਝਾ ਰਹੇ ਹਨ ਕਿ ਭਰਮ ਕਾਰਨ ਹੀ ਇਹ ਜਗਤ ਪਿਆਰਾ ਲੱਗਦਾ ਏ। ਵਹਿਮਾਂ ਵਿੱਚ ਪੈ ਜਾਣ ਕਾਰਨ ਹੀ ਕਰਮ ਕਾਂਡਾਂ ਦੇ ਜਾਲ ਵਿੱਚ ਪੈ ਜਾਈਦਾ ਹੈ। ਲੱਖ ਸ਼ਿੰਗਾਰ ਬਣਾਇਆ, ਵਹਿਮ ਭਰਮ ਵਿੱਚ ਫਸੇ ਹੋਣ ਕਾਰਨ ਹੀ ਜੀਵ ਨਹੀਂ ਜਾਣਦਾ ਕਿ ਕਰਮ ਕਿਸੇ ਕੰਮ ਨਹੀਂ ਆਉਣੇ। ਭਰਮ ਵਿੱਚ ਪਿਆ ਹੋਇਆ ਹੀ ਸਰੀਰ ਨਾਲ ਪਿਆਰ ਕਰਦਾ ਏ, ਸੰਸਾਰ ਨਾਲ ਹਿੱਤ ਕਰਦਾ ਏ, ਸੰਬੰਧੀਆਂ ਨੂੰ ਸਭ ਕੁਝ ਜਾਣਦਾ ਏ, ਪਰ ਇਤਨਾ ਨਹੀਂ ਜਾਣਦਾ ਕਿ ਕਿਸੇ ਸਾਥ ਨਹੀਂ ਦੇਣਾ। ਜੇ ਜ਼ਿੰਦਗੀ ਭਰ ਭਰਮਾਂ ਵਿੱਚ ਪਿਆ ਰਿਹਾ ਤਾਂ ਰਹਿਮਤ ਦਾ ਫਲ ਨਹੀਂ ਲੈ ਸਕੇਗਾ।
ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਸੋ ਕਹਿੰਦੇ ਨਿਤ ਨਵੀਆਂ ਟੇਕਾਂ ਭਾਲਣ ਵਾਲਿਆਂ ਨੂੰ ਇਸ ਭਾਦੂਏ ਰਾਹੀਂ ਸਮਝਾਇਆ ਏ ਕਿ ਪ੍ਰਭੂ ਨੂੰ ਛੱਡ ਹੋਰ ਕਿਸੇ ਨਾਲ ਹਿੱਤ ਨਹੀਂ ਕਰਨਾ। ਜੋ ਬਾਣੀ ਦਾ ਜਹਾਜ਼ ਵਾਹਿਗੁਰੂ ਨੇ ਮਿਹਰ ਕਰਕੇ ਬਣਾਇਆ ਹੈ, ਬੋਹਿਤ ਪ੍ਰਭ ਦੇਤ, ਉਸ ਵਿੱਚ ਸਵਾਰੀ ਕਰਨੀ ਹੈ। ਕਰਮਾਂ ਦਾ ਖਹਿੜਾ ਲੱਖ ਸ਼ਿੰਗਾਰ ਛੱਡ ਦੇਣਾ ਹੈ, ਪਿਆਰੇ ਦੇ ਪਿਆਰ ਤੇ ਨਿਗਾਹ ਰੱਖਣੀ ਹੈ। ਇਸ ਤਰ੍ਹਾਂ ਕਦੇ ਨਰਕਾਂ ਦੇ ਭਾਗੀ ਨਹੀਂ ਹੋਵਾਂਗੇ। ਹੁਣ ਵਿਸਥਾਰ ਦੇ ਨਾਲ ਸਮਝਦੇ ਹਾਂ। ਭਾਦੂਏ ਦਾ ਮਹੀਨਾ ਦੋ ਭਾਵਾਂ ਵਾਲਾ ਹੋਣ ਕਾਰਨ ਭਰਮ ਵਿੱਚ ਛਾਇਆ ਰਹਿੰਦਾ ਹੈ। ਕਦੇ ਬੱਦਲ ਤੇ ਕਦੇ ਕੜਕਦੀ ਧੁੱਪ। ਇਸ ਦੋ ਭਾਆ ਕਰਕੇ ਵੱਟ ਪੈਦਾ ਹੁੰਦਾ ਹੈ, ਚਿੱਤ ਕਾਹਲਾ ਪੈਂਦਾ ਹੈ। ਕੋਈ ਬਾਹਰਲੀ ਟੇਕ ਪੌਣ ਪਾਣੀ ਵੀ ਵੱਟ ਹਟਾਉਣ, ਮੁੜਕਾ ਸੁਕਾਉਣ ਲਈ ਕਾਰਗਰ ਨਹੀਂ ਹੁੰਦੀ। ਜਦ ਸੁਖਾਵਾਂ ਵਾਤਾਵਰਨ ਤੇ ਖੁੱਲ੍ਹਾ ਜਲ ਮਿਲੇ ਤਾਂ ਕਿਧਰੇ ਸੁੱਖ ਦਾ ਸਾਹ ਆਉਂਦਾ ਹੈ। ਜੇ ਬਦਲਦੇ ਮੌਸਮ ਕਾਰਨ ਇਹ ਹਾਲਤ ਜਿੰਦ ਤੇ ਜਿਸਮ ਦੀ ਹੋ ਜਾਂਦੀ ਹੈ, ਤਾਂ ਜਰਾ ਸੋਚੋ ਕਿ ਜੋ ਸਾਰੀ ਜ਼ਿੰਦਗੀ ਹੀ ਇਸ ਭਰਮ ਵਿੱਚ ਪਿਆ ਰਿਹਾ ਕਿ ਸੰਸਾਰ ਸਦਾ ਕਾਇਮ ਰਹਿਣ ਵਾਲਾ ਹੈ, ਸਰੀਰ ਨੇ ਕਦੇ ਨਾਸ਼ ਨਹੀਂ ਹੋਣਾ, ਤੇ ਇਸ ਭਰਮ ਕਾਰਨ ਪ੍ਰਭੂ ਨੂੰ ਛੱਡ ਹੋਰਨਾਂ ਛਾਇਆਂ ਨਾਲ ਪਿਆਰ ਪਾ ਬੈਠਾ, ਉਸ ਦਾ ਕੀ ਹਾਲ ਹੋਊਗਾ? ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਸੋ ਜਿਵੇਂ ਕੋਈ ਇਸਤਰੀ ਆਪਣੇ ਪਤੀ ਨੂੰ ਛੱਡ ਕਿਸੇ ਅਜਨਬੀ ਨਾਲ ਪਿਆਰ ਪਾ ਲਵੇ ਤੇ ਫਿਰ ਲੱਖਾਂ ਹੀ ਸ਼ਿੰਗਾਰ ਹਾਰ ਕਰੇ, ਉਸ ਦੇ ਪੱਲੇ ਫਿਟਕਾਰਾਂ ਹੀ ਪੈਂਦੀਆਂ ਏ। ਇਸੇ ਤਰ੍ਹਾਂ ਜੋ ਪ੍ਰਭੂ ਦਾ ਧਿਆਨ ਛੱਡ ਹੋਰ ਮਾਇਆ ਅਤੇ ਮਾਇਆ ਦੇ ਰੂਪਾਂ ਵੱਲ ਝਾਕਦੇ ਹਨ ਤੇ ਫਿਰ ਮਨੁੱਖਾਂ ਦੇ ਹੀ ਬਣਾਏ ਲੱਖਾਂ ਸ਼ਾਸਤਰੀ ਕਰਮ ਕਰਦੇ ਹਨ, ਉਹ ਐਸੇ ਭਰਮ ਵਿੱਚ ਪੈ ਜਾਂਦੇ ਹਨ ਕਿ ਇਤਨਾ ਤੱਕ ਨਹੀਂ ਜਾਣ ਸਕਦੇ ਕਿ ਇਹਨਾਂ ਕੀਤੇ ਕਰਮਾਂ ਨੇ ਕੁਝ ਨਹੀਂ ਸਵਾਰਨਾ। ਮਨਾ ਇਤਨਾ ਤਾਂ ਸਮਝ ਕੇ ਜਿਸ ਸਰੀਰ ਦੀ ਰੱਖਿਆ ਲਈ ਅਨੇਕਾਂ ਕਰਮ ਕਰਦਾ ਰਹਿਆ, ਜਦ ਇਹ ਨਾਸ਼ ਹੋ ਗਿਆ, ਵਿੱਚੋਂ ਆਤਮਾ ਉੱਡ ਗਈ, ਫਿਰ ਇਹਦੇ ਨੇੜੇ ਦੇ ਹੀ ਇਸ ਨੂੰ ਪ੍ਰੇਤ ਕਹਿ ਕੇ ਛੇਤੀ ਘਰੋਂ ਕੱਢਣ ਲਈ ਕਹਿਣਗੇ।
ਕਹਿੰਦੇ ਜਦੋਂ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਨਾ, ਜਾਨ ਨਿਕਲ ਜਾਂਦੀ, ਫਿਰ ਘਰ ਦੇ ਨੇੜਲੇ ਸੰਬੰਧੀ ਇਹਨੂੰ ਪ੍ਰੇਤ ਪ੍ਰੇਤ ਕਹਿੰਦੇ ਨੇ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਲਾਗੀ। ਘਰ ਕੀ ਨਾਰ ਉਰੈ ਤਨ ਲਾਗੇ, ਉਹ ਤੋਂ ਪ੍ਰੇਤ ਪ੍ਰੇਤ ਕਰ ਭਾਗੀ। ਸਾਰੇ ਕਹਿਣਗੇ ਪ੍ਰੇਤ ਪ੍ਰੇਤ ਕਹਿਣਗੇ, ਸਾਰੇ ਮਾਣ ਸਨਮਾਨ ਅਹੁਦੇ ਖਤਮ ਹੋ ਜਾਣਗੇ। ਆਤਮਾ ਨੂੰ ਜਮਾਂ ਦੇ ਦੂਤ ਜਦ ਪਕੜ ਕੇ ਲੈ ਜਾਣਗੇ, ਕੋਈ ਵੀ ਮਦਦ ਤੇ ਨਹੀਂ ਆਵੇਗਾ। ਕਰਮ ਕਿਸੇ ਕੰਮ ਨਹੀਂ ਆਉਣੇ। ਅੱਖ ਦੇ ਫੋਰ ਵਿੱਚ ਹੀ ਅਤ ਪਿਆਰ ਕਰਨ ਵਾਲੇ ਗੈਰ ਹੋ ਜਾਂਦੇ ਆ। ਨੇੜੇ ਦੇ ਹੀ ਦੇਹ ਨੂੰ ਆਪਣੇ ਸਾਹਮਣੇ ਹੱਥਾਂ ਨੂੰ ਮਲਦੇ ਪਛਤਾਵੇ ਵਿੱਚ ਸਰੀਰ ਨੂੰ ਕੰਬਦੇ ਅਤੇ ਮੌਤ ਆਈ ਤੱਕ ਘਬਰਾਹਟ ਕਾਰਨ ਕਾਲੇ ਰੰਗ ਤੋਂ ਚਿੱਟਾ ਹੁੰਦਾ ਦੇਖਦੇ ਹਨ। ਹੱਥ ਮਰੋੜੇ ਤਨ ਕਪੇ ਸਿਆਹ ਹੋਆ ਸੇਤ। ਕਹਿੰਦੇ ਉਹ ਨੇੜੇ ਦੇ ਜਾਂ ਹੋਰ ਸੰਬੰਧੀ ਵਿਚਾਰੇ ਕੀ ਕਰ ਸਕਦੇ ਆ, ਕਿਉਂਕਿ ਜੋ ਪ੍ਰਾਣੀ ਨੇ ਸਰੀਰ ਰੂਪੀ ਖੇਤ ਵਿੱਚ ਬੀਜਿਆ ਸੀ ਉਹੀ ਵੱਢ ਰਿਹਾ ਹੁੰਦਾ ਹੈ। ਜਿਹਾ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ। ਜੇ ਉਹ ਕਰਮਾਂ ਦੇ ਸਹਾਰੇ ਨਾ ਰਿਹਾ ਹੁੰਦਾ, ਬਾਹਰਲੇ ਸਹਾਰੇ ਨਾ ਤੱਕੇ ਹੁੰਦੇ, ਨਾਸ਼ਵਤ ਚੀਜ਼ਾਂ ਨਾਲ ਚਿੱਤ ਨਾ ਜੋੜਿਆ ਹੁੰਦਾ, ਦੁਚਿੱਤਾਪਨ ਨਾ ਅਪਣਾਇਆ ਹੁੰਦਾ, ਤਾਂ ਇੱਥੋਂ ਇਸ ਹਾਲਤ ਵਿੱਚ ਨਾ ਜਾਂਦਾ। ਗੁਰੂ ਅਰਜਨ ਜੀ ਨਾਨਕ ਨਾਮ ਦੀ ਛਾਪ ਲਗਾ ਕੇ ਕਹਿੰਦੇ ਹਨ ਕਿ ਜੋ ਵਾਹਿਗੁਰੂ ਦੀ ਸ਼ਰਨ ਲੈ ਲੈਂਦੇ ਹਨ, ਕਿਸੇ ਹੋਰ ਦੀ ਟੇਕ ਨਹੀਂ ਰੱਖਦੇ ਤੇ ਸੰਸਾਰ ਸਮੁੰਦਰ ਤੋਂ ਵਾਹਿਗੁਰੂ ਦੇ ਹੀ ਭੇਜੇ ਗੁਰੂ ਵੱਲੋਂ ਨਿਮਰਤਾ ਵਿੱਚ ਉਚਾਰੇ ਸਾਜੇ ਬਾਣੀ ਦੇ ਜਹਾਜ਼ ਤੇ ਚੜ੍ਹ ਜਾਂਦੇ ਹਨ। ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਹਨ। ਉਹਨਾਂ ਨੂੰ ਸੰਸਾਰ ਵਿੱਚ ਕੋਈ ਦੁੱਖ ਵਾਪਰਦਾ ਹੈ, ਉਹਨਾਂ ਨੂੰ ਸੰਸਾਰ ਵਿੱਚ ਕੋਈ ਦੁੱਖ ਨਹੀਂ ਵਾਪਰਦਾ ਤੇ ਨਾ ਹੀ ਮੌਤ ਵੇਲੇ ਕੋਈ ਪਛਤਾਵਾ ਹੁੰਦਾ ਹੈ। ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਬਾਣੀ ਰੂਪੀ ਗੁਰੂ ਗ੍ਰੰਥ ਸਾਹਿਬ ਦੇ ਜਹਾਜ਼ ਤੇ ਚੜ੍ਹਨ ਦਾ ਹੁਕਮ ਵਾਹਿਗੁਰੂ ਨੇ ਆਪ ਹੀ ਕੀਤਾ ਹੈ। ਬਾਣੀ ਧੁਰੋਂ ਆਈ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਸਾਡਾ ਫਰਜ਼ ਹੈ ਉਸ ਤੇ ਤੁਰਨਾ। ਇਸੇ ਲਈ ਭੱਟ ਕੀਰਤ ਨੇ ਸਵਈਏ ਮਹੱਲੇ ਤੀਜੇ ਵਿੱਚ ਫਰਮਾਇਆ ਕਿ ਵਿਧਾਤੇ ਨੇ ਜਹਾਜ਼ ਬਣਾਇਆ ਕਿ ਸੰਗਤ ਤਰੇ, ਬਹੁਥੋ ਵਿਧਾਤੇ ਨਿਰਮਯੋ ਸਭ ਸੰਗਤ ਕੁਲ ਉਧਰਨ। ਅਤੇ ਜਿਨ੍ਹਾਂ ਸਿੱਖਾਂ ਨੇ ਉਪਦੇਸ਼ ਚੰਗੀ ਤਰ੍ਹਾਂ ਹਿਰਦੇ ਧਾਰ ਲਿਆ ਨਾ, ਉਹ ਤਤਕਾਲ ਹੀ ਹਰੀ ਚਰਨਾਂ ਨਾਲ ਅਭੇਦ ਹੋ ਗਏ। ਜੈ ਸਿੱਖੇ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਉਹਨਾਂ ਨੂੰ ਕਦੇ ਦੁਬਿਧਾ ਰੂਪੀ ਨਰਕ ਨਹੀਂ ਸਤਾਉਂਦਾ। ਦੁਬਿਧਾ ਨੂੰ ਨਰਕ ਕਹਿੰਦੇ ਨਾ। ਜਿਨ੍ਹਾਂ ਦਾ ਇਹ ਯਕੀਨ ਪੱਕਾ ਹੈ ਕਿ ਸਦਾ ਪਿਆਰ ਕਰਨ ਵਾਲਾ ਗੁਰੂ ਸਿਰ ਤੇ ਹੈ, ਉਹਨਾਂ ਨੂੰ ਦੁਬਿਧਾ ਦਾ ਨਰਕ ਨਹੀਂ ਸਤਾਉਂਦਾ। ਬਸ ਜੋ ਸੰਸਾਰ ਸਾਕ ਤੇ ਸੰਪਤੀ ਦਾ ਮਾਨ ਕੂੜਾ ਜਾਣਦੇ ਹੋਏ ਕੇਵਲ ਗੁਰੂ ਦੇ ਕਹੇ ਤੇ ਹੀ ਯਕੀਨ ਰੱਖਦੇ ਤੁਰੀ ਜਾਂਦੇ ਹਨ, ਉਹਨਾਂ ਦੀ ਦੁਬਿਧਾ ਮੁੱਕ ਜਾਂਦੀ ਹੈ ਕਿ ਦੁਬਿਧਾ ਨਾ ਪੜੂ ਹਰ ਬਿਨ ਹੋਰ ਨਾ ਪੂਜੂ ਮੜੇ ਮਸਾਨ ਨਾ ਜਾਈ। ਕਹਿੰਦੇ ਸੇ ਭਾਦੂਏ ਨਰਕ ਨਾ ਪਾਈਏ। ਦੂਜੇ ਨਾਲ ਹੇਤ ਕਰਨ ਨਾਲ ਭਰਮ ਭਟਕਣਾ ਏ। ਪਰਮਾਤਮਾ ਨੂੰ ਛੱਡ ਕੇ ਕਿਸੇ ਦੂਜੇ ਨਾਲ ਪਿਆਰ ਪਾਉਣਾ ਭਰਮ ਤੇ ਭਟਕਣਾ ਏ। ਗੁਰੂ ਦੀ ਬਾਣੀ ਵਿੱਚ ਯਕੀਨ ਤੇ ਵਿਸ਼ਵਾਸ ਰੱਖਣ ਵਾਲੇ ਨੂੰ ਨਰਕ ਦਾ ਦੁੱਖ ਨਹੀਂ ਸਹਿਣਾ ਪੈਂਦਾ। ਹੁਣ ਜਿਹੜੇ ਸ਼ਬਦਾਂ ਦੇ ਆਪਾਂ ਅਰਥਾਂ ਨੂੰ ਸਮਝੀਏ ਕਿ ਭਾਦੂਏ ਭਾਵ ਦੋ ਭਾਵ ਰੱਖਣ ਵਾਲਾ ਮਹੀਨਾ, ਕਦੇ ਵੱਟ ਕਦੇ ਮੀਂਹ, ਮੌਸਮ ਭਰਮ ਵਿੱਚ ਪਾਉਣ ਵਾਲਾ ਹੁੰਦਾ ਏ। ਦੂਜੇ ਲੱਗਾ ਹੇਤ ਭਾਵ ਪ੍ਰਭੂ ਨੂੰ ਛੱਡ ਹੋਰ ਸ਼ੈਆਂ ਨਾਲ ਪਿਆਰ ਪਾਉਣਾ, ਨਾਸ਼ਵੰਤ ਚੀਜ਼ਾਂ ਦੀ ਖਿੱਚ ਹੋਣੀ। ਸੰਸਾਰ ਦੇ ਵਿੱਚ ਜਿੰਨੇ ਪਦਾਰਥ ਹੈ ਨਾ, ਆਪਾਂ ਸੋਚਦੇ ਵੀ ਇਹਨਾਂ 'ਚੋਂ ਸਾਨੂੰ ਸੁੱਖ ਮਿਲੂਗਾ, ਪਰ ਅਸਲ ਵਿੱਚ ਇਹਨਾਂ ਵਿੱਚ ਸੁੱਖ ਹੈ ਨਹੀਂ। ਸੁੱਖ ਤੇ ਪਰਮੇਸ਼ਰ ਦੇ ਨਾਮ ਵਿੱਚ ਹੈ। ਉਹ ਇੱਕ ਭਰਮ ਹੈ ਨਾ ਵੀ ਇਹਨਾਂ ਵਿੱਚ ਸੁੱਖ ਹੈ। ਸੋ ਲੱਖ ਸ਼ਿੰਗਾਰ ਬਣਾਇਆ, ਸਰੀਰ ਸਵਾਰਨ ਤੇ ਸਜਾਵਟ ਤੇ ਲੱਖਾਂ ਢੰਗ, ਅਨੇਕਾਂ ਹੀ ਬਾਹਰਲੇ ਕਰਮ ਕਰਨੇ, ਕੋਈ ਤੀਰਥਾਂ ਦੀ ਯਾਤਰਾ, ਕੋਈ ਜਪ ਤਪ ਆਦਿਕ। ਸੋ ਕੇਤ ਕਿਸੇ ਨਾ, ਇੰਗਲਿਸ਼ ਵਿੱਚ ਆਫ ਲਿਟਲ ਕਹਿ ਦਿੰਦੇ ਨੇ। ਸੋ ਬਿਨ ਸੱਸੀ ਵੀ ਜਦੋਂ ਇਹ ਸਰੀਰ ਦੀ ਦੇਹੀ ਨਾਸ਼ ਹੋ ਜਾਂਦੀ ਹੈ, ਨਾਸ਼ ਹੋਸੀ, ਜਦੋਂ ਰੂਹ ਜਿਸਮ ਵਿੱਚੋਂ ਪ੍ਰਵਾਜ ਕਰੇਗੀ। ਪ੍ਰੇਤ ਤੋਂ ਭਾਵ ਹੁੰਦਾ ਪ੍ਰੇਤ, ਅੱਗੇ ਗਿਆ, ਭਾਵ ਮੁਰਦਾ ਕਹਿ ਦਿੰਦੇ। ਇਸ ਅਵਸਥਾ ਵਿੱਚ ਪ੍ਰਾਣੀ ਨੂੰ ਬੜਾ ਦੁੱਖ ਹੁੰਦਾ ਏ। ਪ੍ਰੇਤ ਪਿੰਜਰ ਮੈਂ ਦੁੱਖ ਘਨੇਰੇ, ਨਰਕ ਪਚੇ ਅਗਿਆਨ ਅੰਧੇਰੇ। ਇਹ ਫਰਮਾਨ ਗੁਰੂ ਨਾਨਕ ਦੇਵ ਜੀ ਦਾ ਇਹ ਮਾਰੂ ਰਾਗ ਵਿੱਚ। ਦੂਤ ਜਮ ਤੂੰ ਭਾਵੇਂ ਮੌਤ ਦੇ ਏਲਚੀ, ਹੇਤ ਭਾਵ ਪਿਆਰ ਸਨੇਹ ਲਗਾਓ, ਹੱਥ ਮਰੋੜੇ।
ਹੱਥ ਮਲਦਾ ਹੈ, ਪਛਤਾਵਾ ਕਰਦਾ ਹੈ ਜਦੋਂ ਮੌਤ ਬੰਦੇ ਦੇ ਸਿਰ ਤੇ ਆ ਜਾਂਦੀ ਹੈ, ਸਾਹਮਣੇ ਦਿਖਾਈ ਦਿੰਦੀ ਹੈ। ਸਿਆਹੋ ਹੋਆ ਸੇਤ, ਕਾਲੇ ਤੋਂ ਚਿੱਟਾ ਹੋਈ ਜਾਂਦਾ ਨਾ, ਰੰਗ ਬਦਲਦਾ ਹੈ, ਖੂਨ ਸੁੱਕਦਾ ਹੈ। ਕਰਮਾ ਸੰਦੜਾ ਖੇਤ, ਕਰਮ ਕਰਨ ਲਈ ਸਰੀਰ ਰੂਪੀ ਪੈਲੀ, ਸਰੀਰ ਮੂਲ ਸ਼ੈ ਆ ਜਿਸ ਤੋਂ ਕੁਝ ਪੈਦਾ ਹੋਣਾ ਹੈ। ਜੇ ਨਾਮ ਨਹੀਂ ਬੀਜਿਆ, ਮਿਲੇ ਸਵਾਸ ਵਿਅਰਥ ਗਵਾਲੇ, ਤੇ ਵਾਹਿਗੁਰੂ ਦੀ ਪ੍ਰਾਪਤੀ ਕਿੱਥੋਂ ਹੋਣੀ ਹੈ ਫਿਰ? ਇਸੇ ਲਈ ਸਾਰੰਗ ਕੀ ਵਾਰ ਮਹੱਲਾ ਚੌਥਾ ਵਿੱਚ ਗੁਰੂ ਨਾਨਕ ਜੀ ਦਾ ਫਰਮਾਨ ਹੋਇਆ ਕਿ ਖੇਤੀ ਜਿਨ ਕੀ ਉਜੜੈ ਖਲਵਾੜੇ ਕਿਆ ਥਾਉ। ਸੋ ਚਰਨ ਬੋਹਿਥ ਪ੍ਰਭ ਦੇਤ, ਇਹ ਬਾਣੀ ਰੂਪੀ ਗੁਰੂ ਗ੍ਰੰਥ ਦਾ ਜਹਾਜ਼ ਪ੍ਰਭੂ ਨੇ ਆਪ ਬਖਸ਼ ਤੇ ਫਿਰ ਨਿਮਰਤਾ ਧਾਰ ਦੱਸੇ ਰਾਹ ਤੇ ਆਪੂ ਹੀ ਤੁਰਨ ਦਾ ਹੁਕਮ ਵਾਹਿਗੁਰੂ ਨੇ ਕੀਤਾ ਹੈ। ਗੁਰ ਰੱਖਣ ਵਾਲਾ ਹੇਤ, ਪਿਆਰਾ ਗੁਰੂ ਪਿਆਰ ਵਿੱਚ ਆ ਆਪਣੇ ਬਿਰਧ ਬਾਣੇ ਦੀ ਲਾਜ ਰੱਖਦੇ, ਹਰ ਇੱਕ ਦੀ ਰੱਖਿਆ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।